ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਉਮੀਦ ਹੈ ਤੁਹਾਡਾ 11ਵੀਂ ਜਮਾਤ ਦਾ ਜਿਹੜਾ ਫਾਈਨਲ ਪੰਜਾਬੀ ਵਿਸ਼ੇ ਦਾ PAS TEST ਸੀ, ਬਹੁਤ ਵਧੀਆ ਹੋਇਆ ਹੋਵੇਗਾ। ਆਪਾਂ ਅੱਜ ਇਸ ਵੀਡੀਓ ਦੇ ਵਿੱਚ ਤੁਹਾਡੇ ਜਮਾਤ 11ਵੀਂ ਦੇ ਪੰਜਾਬੀ ਲਾਜ਼ਮੀ ਦੇ ਪੇਪਰ ਨੂੰ ਹੱਲ ਕਰਾਂਗੇ, ਠੀਕ ਹੈ। ਆਓ ਆਪਾਂ ਸਟਾਰਟ ਕਰੀਏ ਤੇ ਤੁਸੀਂ ਆਪਣੇ ਉੱਤਰ ਨਾਲ ਨਾਲ ਮਿਲਾ ਲਿਓ। ਪ੍ਰਸ਼ਨ 1 ਸੀ, ਚੜ੍ਹ ਚੁਬਾਰੇ ਸੁੱਤਿਆਂ ਸੁਹਾਗ ਵਿੱਚ ਕਿਸ ਕਿਸ ਨੂੰ ਸੰਬੋਧਨ ਕੀਤਾ ਗਿਆ ਹੈ? ਬਾਬਲ ਅਤੇ ਮਾਂ, ਚਾਚਾ ਅਤੇ ਚਾਚੀ, ਵੀਰ ਅਤੇ ਭਰਜਾਈ, ਉਪਰੋਕਤ ਸਾਰੇ। ਹਾਂਜੀ, ਤਾਂ ਇਹਦੇ ਵਿੱਚ ਕਿਹੜਾ ਉੱਤਰ ਸਹੀ ਆ ਜਾਏਗਾ? ਉਪਰੋਕਤ ਸਾਰੇ। ਪ੍ਰਸ਼ਨ ਨੰਬਰ 2, ਹਰਿਆ ਨੀ ਮਾਲਣ ਘੋੜੀ ਵਿੱਚ ਹਰਿਆ ਸ਼ਬਦ ਕਿਸ ਲਈ ਵਰਤਿਆ ਗਿਆ ਹੈ? ਹਾਂਜੀ, ਹਰਿਆ ਸ਼ਬਦ ਕਿਸ ਲਈ ਵਰਤਿਆ ਗਿਆ ਹੈ? ਹਾਂਜੀ, ਕਿਹਦੇ ਲਈ ਵਰਤਿਆ ਗਿਆ ਹੈਗਾ? ਵਿਹੰਦੜ ਮੁੰਡੇ ਲਈ। ਅਗਲਾ ਪ੍ਰਸ਼ਨ, ਸਿੱਠਣੀਆਂ ਕਿਹਨਾਂ ਵੱਲੋਂ ਗਾਈਆਂ ਜਾਂਦੀਆਂ ਹਨ? ਹਾਂਜੀ, ਸਿੱਠਣੀਆਂ ਕਿਹਨਾਂ ਵੱਲੋਂ ਗਾਈਆਂ ਜਾਂਦੀਆਂ ਨੇ? ਕੁੜੀ ਧਿਰ ਦੀਆਂ ਇਸਤਰੀਆਂ ਵੱਲੋਂ, ਮੁੰਡੇ ਦੇ ਪਰਿਵਾਰ ਵੱਲੋਂ, ਕੁੜੀ ਦੇ ਪਰਿਵਾਰ ਵੱਲੋਂ, ਮੁੰਡੇ ਦੀਆਂ ਭੈਣਾਂ ਵੱਲੋਂ। ਤਾਂ ਇਹਦੇ ਲਈ ਫਸਟ ਆਪਸ਼ਨ ਸਹੀ ਹੈ, ਕੁੜੀ ਧਿਰ ਦੀਆਂ ਇਸਤਰੀਆਂ ਵੱਲੋਂ। ਪ੍ਰਸ਼ਨ ਨੰਬਰ 4, ਕਿਹੜੇ ਲੋਕ ਗੀਤ ਨੂੰ ਇੱਕ ਹਿਰੀ ਤੁਕ ਵਾਲਾ ਲੋਕ ਗੀਤ ਕਿਹਾ ਜਾਂਦਾ ਹੈ? ਟੱਪਾ, ਸਿੱਠਣੀਆਂ, ਬੋਲੀਆਂ, ਸੁਹਾਗ। ਤੇ ਇਹਦੇ ਲਈ ਜਿਹੜੀ ਫਸਟ ਆਪਸ਼ਨ ਉਹ ਸਹੀ ਹੈ, ਟੱਪਾ ਜਿਹੜਾ ਲੋਕ ਗੀਤ ਹੈ ਉਸ ਨੂੰ ਇੱਕ ਹੈਰੀ ਤੁਕ ਵਾਲਾ ਲੋਕ ਗੀਤ ਕਿਹਾ ਜਾਂਦਾ ਹੈ। ਪ੍ਰਸ਼ਨ ਨੰਬਰ 5, ਸਮੂਹਿਕ ਰੂਪ ਵਿੱਚ ਗਾਇਆ ਜਾਣ ਵਾਲਾ ਲੋਕ ਗੀਤ ਕਿਹੜਾ ਹੈ? ਸੁਹਾਗ, ਘੋੜੀਆਂ, ਲੰਮੀਆਂ ਬੋਲੀਆਂ, ਉਪਰੋਕਤ ਸਾਰੇ। ਹਾਂਜੀ, ਉਪਰੋਕਤ ਸਾਰੇ ਹੀ ਸਮੂਹਿਕ ਰੂਪ ਵਿੱਚ ਗਾਏ ਜਾਣ ਵਾਲੇ ਲੋਕ ਗੀਤ ਨੇ। ਪ੍ਰਹਿਲਾਦ ਭਗਤ ਦੇ ਪਿਤਾ ਦਾ ਕੀ ਨਾਮ ਸੀ? ਪ੍ਰਨਾਕਸ਼, ਨਰਸਿੰਘ, ਹਰਨਾਕਸ਼, ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਇਹਦੇ ਲਈ ਜਿਹੜੀ ਆਪਸ਼ਨ ਈਡੀ ਉਹ ਸਹੀ ਹੈ। ਪ੍ਰਹਿਲਾਦ ਭਗਤ ਦੇ ਪਿਤਾ ਦਾ ਕੀ ਨਾਮ ਸੀ? ਹਰਨਾਕਸ਼। ਪ੍ਰਸ਼ਨ ਨੰਬਰ 6, ਦਮਯੰਤੀ ਨੇ ਰਾਜਾ ਨਲ ਨੂੰ ਮਿਲਣ ਲਈ ਕਿਸ ਦਾ ਐਲਾਨ ਕੀਤਾ? ਜੱਗ, ਹਮਲਾ, ਸਵੰਬਰ, ਘੋੜਦੌੜ। ਤਾਂ ਦਮਯੰਤੀ ਨੇ ਰਾਜਾ ਨਲ ਨੂੰ ਮਿਲਣ ਲਈ ਕਿਸ ਦਾ ਐਲਾਨ ਕੀਤਾ? ਸਵੰਬਰ ਦਾ। ਪ੍ਰਸ਼ਨ ਨੰਬਰ 8, ਸੁਦਾਗਰ ਅਤੇ ਉਸਦੀ ਪਤਨੀ ਰਾਜੇ ਦੀ ਬੇਈਮਾਨੀ ਤੋਂ ਕਿਸ ਤਰ੍ਹਾਂ ਬਚ ਸਕੇ? ਹਾਂਜੀ, ਤੇ ਇਹਦੇ ਲਈ ਸੱਸਾ ਆਪਸ਼ਨ ਸਹੀ ਹੈ, ਉਚੇਰੀ ਸੂਝ ਅਤੇ ਹੁਸ਼ਿਆਰੀ ਨਾਲ। ਪ੍ਰਸ਼ਨ ਨੰਬਰ 9, ਸਬਜ਼ ਪਰੀ ਨਾਲ ਕਿਸ ਨੇ ਧੋਖਾ ਕੀਤਾ? ਮੀਰਜ਼ਾਦੇ ਨੇ, ਹੰਸ ਨੇ, ਰਾਜੇ ਨੇ, ਮਾਲਣ ਨੇ। ਤਾਂ ਕਿਸ ਨੇ ਧੋਖਾ ਕੀਤਾ? ਮਾਲਣ ਨੇ, ਜਦੋਂ ਮਾਲਣ ਨੇ ਸਬਜ਼ ਪਰੀ ਨੂੰ ਖੂਹ ਦੇ ਵਿੱਚ ਧੱਕਾ ਦੇ ਦਿੱਤਾ ਸੀ। ਪ੍ਰਸ਼ਨ ਨੰਬਰ 10, ਅਕੋਰਡ ਸ਼ਬਦ ਦਾ ਪੰਜਾਬੀ ਸਮਾਨਾਰਥੀ ਸ਼ਬਦ ਦੱਸੋ। ਪ੍ਰਵਾਨਗੀ, ਸਮਝੌਤਾ, ਲੜਾਈ, ਸ਼ਾਂਤੀ। ਹਾਂਜੀ, ਤਾਂ ਇਹਦੇ ਲਈ ਆਹ ਆਪਸ਼ਨ ਸਹੀ ਹੈ, ਸਮਝੌਤਾ। Payment can be made in cash or by cheque ਵਾਕ ਕਿਸ ਨਾਲ ਸੰਬੰਧਿਤ ਹੈ? ਰੇਲਵੇ ਪਲੇਟਫਾਰਮ ਨਾਲ, ਬੈਂਕ ਨਾਲ, ਜਨਤਕ ਥਾਵਾਂ ਨਾਲ, ਖਾਸ ਥਾਵਾਂ ਨਾਲ। ਤਾਂ ਕਿਹਦੇ ਨਾਲ ਸੰਬੰਧਿਤ ਹੈ ਇਹ? ਬੈਂਕ ਨਾਲ। ਲਿਖਿਆ ਹੁੰਦਾ ਨਾ ਕਈ ਜਗ੍ਹਾ 'ਤੇ, payment can be made in cash or by cheque.
ਹਾਂਜੀ, ਪ੍ਰਸ਼ਨ ਨੰਬਰ 12, ਉੱਗ ਸੁੱਗ ਮਿਲਣੀ ਮੁਹਾਵਰੇ ਦੇ ਸਹੀ ਅਰਥ ਕੀ ਹਨ? ਖੋ ਜਾਣਾ, ਪਤਾ ਲੱਗਣਾ, ਰੌਲਾ ਪਾਉਣਾ, ਘਬਰਾ ਜਾਣਾ। ਤਾਂ ਇਹਦੇ ਲਈ ਆੜਾ ਆਪਸ਼ਨ ਸਹੀ ਹੈ, ਪਤਾ ਲੱਗਣਾ। ਪ੍ਰਸ਼ਨ ਨੰਬਰ 13, ਚਿੱਕੜ ਵਿੱਚ ਡੈਸ਼ ਅਧੂਰੇ ਮੁਹਾਵਰੇ ਨੂੰ ਪੂਰਾ ਕਰੋ। ਹਾਂਜੀ, ਚਿੱਕੜ ਵਿੱਚ ਕੀ ਹੋਣਾ? ਕੰਬਲ ਹੋਣਾ। ਕੰਬਲ ਮੀਨਸ ਜਿਹੜਾ ਕਮਲ ਦਾ ਫੁੱਲ ਹੁੰਦਾ ਹੈ। ਪ੍ਰਸ਼ਨ ਨੰਬਰ 14, ਮਾਲਣ ਸਿਹਰਾ ਕਿਸ ਦੇ ਸਿਰ ਉੱਤੇ ਬੰਨ੍ਹਦੀ ਹੈ? ਹਾਂਜੀ, ਕਿਸ ਦੇ ਸਿਰ ਉੱਤੇ ਬੰਨ੍ਹਦੀ ਹੈਗੀ? ਵਿਆਹ ਜਾਣ ਵਾਲੇ ਮੁੰਡੇ ਦੇ। ਪ੍ਰਸ਼ਨ ਨੰਬਰ 15, ਮਰਦ ਬੋਲੀਆਂ ਕਿੱਥੇ ਪਾਉਂਦੇ ਹਨ? ਇਸਤਰੀਆਂ ਦੇ ਗਿੱਧੇ ਵਿੱਚ, ਭੰਗੜੇ ਵਿੱਚ, ਮੇਲਿਆਂ ਤੇ, ਪਿੜ ਲਾ ਕੇ। ਕਿੱਥੇ ਪਾਉਂਦੇ ਹੈਗੇ? ਭੰਗੜਿਆਂ ਵਿੱਚ। ਪ੍ਰਸ਼ਨ ਨੰਬਰ 16, ਲਾਲਸਾ ਦੀ ਚੱਕੀ ਕਥਾ ਵਿਚਲੇ ਬੰਦੇ ਨੇ ਸਾਧ ਸੰਤਾਂ ਦੀ ਸੇਵਾ ਕਿਉਂ ਸ਼ੁਰੂ ਕੀਤੀ? ਧਨ ਪ੍ਰਾਪਤੀ ਦੇ ਲਈ ਉਸਨੇ ਜਿਹੜੀ ਸੇਵਾ ਸੀ ਉਹ ਸ਼ੁਰੂ ਕੀਤੀ। ਪ੍ਰਸ਼ਨ ਨੰਬਰ 17, ਪੂਰਨ ਨੂੰ ਕਿੰਨੇ ਸਾਲਾਂ ਲਈ ਭੋਰੇ ਵਿੱਚ ਪਾਇਆ ਗਿਆ? 10 ਸਾਲ ਲਈ, 8 ਸਾਲ ਲਈ, 14 ਸਾਲ ਲਈ, 12 ਸਾਲ ਲਈ। ਕਿੰਨੇ ਸਾਲ ਲਈ ਪਾਇਆ ਗਿਆ? 12 ਸਾਲ ਲਈ। ਪ੍ਰਸ਼ਨ ਨੰਬਰ 18, ਵਾਇਲਪੂਲ ਦਾ ਸ਼ਬਦ ਦਾ ਪੰਜਾਬੀ ਰੂਪ ਲਿਖੋ। ਕੱਪੜੇ ਧੋਣ ਵਾਲੀ ਮਸ਼ੀਨ, ਘੁੰਮਣ ਘੇਰੀ, ਸਮੁੰਦਰ ਪਾਣੀ, ਨਹਿਰੀ ਪਾਣੀ। ਹਾਂਜੀ, ਇਹਦੇ ਲਈ ਆੜਾ ਆਪਸ਼ਨ ਸਹੀ ਹੈ। ਵਾਇਲਪੂਲ ਦਾ ਪੰਜਾਬੀ ਸ਼ਬਦ, ਪੰਜਾਬੀ ਰੂਪ ਕੀ ਹੈ? ਘੁੰਮਣ ਘੇਰੀ। ਪ੍ਰਸ਼ਨ ਨੰਬਰ 19, ਅਜਿਹੇ ਕੰਮ ਕਰਨੇ ਜਿਸ ਦਾ ਸਿੱਟਾ ਮਾੜਾ ਹੋਵੇ, ਅਰਥਾਂ ਲਈ ਢੁਕਵਾਂ ਮੁਹਾਵਰਾ ਚੁਣੋ। ਅਸਮਾਨਾਂ ਨੂੰ ਟਾਕੀਆਂ ਲਾਣੀਆਂ, ਉੱਧੜ ਧੁੰਮੀ ਮਚਾਉਣਾ, ਉਂਗਲਾਂ 'ਤੇ ਨਚਾਉਣਾ, ਆਪਣੇ ਅੱਗੇ ਕੰਡੇ ਬੀਜਣਾ। ਇਹਦੇ ਲਈ ਸੱਸਾ ਆਪਸ਼ਨ ਸਹੀ ਹੈ। ਅਜਿਹੇ ਕੰਮ ਕਰਨੇ ਜਿਸ ਦਾ ਸਿੱਟਾ ਮਾੜਾ, ਉਹਦੇ ਲਈ ਮੁਹਾਵਰਾ ਆਪਣੇ ਅੱਗੇ ਕੰਡੇ ਬੀਜਣਾ। ਪ੍ਰਸ਼ਨ ਨੰਬਰ 20, ਰਾਜਾ ਰਸਾਲੂ ਕਥਾ ਅਨੁਸਾਰ ਸਿਰ ਕੱਪ ਸਿਰਾਂ ਦੀ ਬਾਜ਼ੀ ਲਾ ਕੇ ਡੈਸ਼ ਖੇਡਦਾ ਹੈ। ਕੀ ਖੇਡਦਾ ਵੀ? ਚੌਪੜ। ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜੇ ਤੁਹਾਡੇ ਪੰਜਾਬੀ ਸਬਜੈਕਟ ਦੇ 20 ਕੁਐਸਚਨ ਸੀ ਉਹ ਹੱਲ ਕਰ ਲਏ। ਮੈਨੂੰ ਉਮੀਦ ਹੈ ਵੀ ਤੁਹਾਡੇ ਇਹਨਾਂ ਦੇ ਵਿੱਚੋਂ ਜ਼ਿਆਦਾਤਰ, ਆਲਮੋਸਟ ਸਾਰੇ ਨਹੀਂ ਫਿਰ ਜ਼ਿਆਦਾਤਰ ਕੁਐਸਚਨ ਸਹੀ ਹੋਣੇ। ਬਾਅਦ ਦੇ ਵਿੱਚ ਤੁਹਾਡੇ ਜਿਹੜੇ ਅੰਕ ਹੈਗੇ ਤੁਹਾਡੇ ਅਧਿਆਪਕ ਸਾਹਿਬਾਨ ਦੁਆਰਾ ਤੁਹਾਨੂੰ ਦੱਸ ਦਿੱਤੇ ਜਾਣਗੇ। ਠੀਕ ਹੈ ਜੀ। ਤੁਸੀਂ ਇਸ ਵੀਡੀਓ ਨੂੰ ਆਪਣੇ ਫਰੈਂਡਸ ਤੱਕ ਵੀ ਸ਼ੇਅਰ ਕਰ ਦਿਓ ਤਾਂ ਜੋ ਵੀ ਆਪਣੇ ਅੰਕਾਂ ਦਾ ਮੁਲਾਂਕਣ ਕਰ ਸਕਣ। ਠੀਕ ਹੈ ਬੇਟਾ, ਓਕੇ ਜੀ, thank you.